ਦੇਖੋ ਕੰਗਣਾ ਨੌੜ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ ਮਾਹੌਲ ਖਰਾਬ ਕਰਨਾ ਐਜੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ ਪਰ ਸਰਕਾਰਾਂ ਉਹਨਾਂ ਨਾਲ ਖੜੀਆਂ ਜਾਣ ਕੇ ਕਰਾਉਂਦੀਆਂ ਦੇਸ਼ ਦਾ ਤੇ ਸੂਬਿਆਂ ਦਾ ਮਾਹੌਲ ਖਰਾਬ ਕਰਨ ਵਾਸਤੇ ਗਿੱਦੜਵਾਂ ਦੀ ਜਿਮਨੀ ਕਿਵੇਂ ਲੈ ਗਿਓ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਛੇ ਜਿਮਨੀ ਚੋਣਾ ਹੋਣੀ ਹੈ ਪੂਰੇ ਪੰਜਾਬ ਦੇ ਵਿੱਚ ਤੁਸੀਂ ਸੀਰੀਅਸ ਲੈ ਲਿਓ ਗਿੱਦੜਵਾਂ ਮੈਂ ਸਾਰੀ ਜਗ੍ਹਾ ਸੀਰੀਅਸ ਮੈਂ ਸੰਗਰੂਰ ਵੀ ਕੱਲ ਜਾ ਕੇ ਆਇਆ ਬਰਨਾਲੇ ਵੀ ਹੁਣ ਡੇਰਾ ਬਾਬਾ ਨਾਲ ਕਿ ਵੀ ਜਾਣਾ ਇਹਦੇ ਬਾਅਦ ਸੋ ਦੋ ਦਿਨ ਇੱਥੇ ਰਕਿਆ ਦੋ ਦੋ ਇੱਕ ਇੱਕ ਦੋ ਦੋ ਦਿਨ ਸਾਰੀ ਜਗ੍ਹਾ ਜਾ ਰਹੇ ਹਾਂ ਬਾਕੀ ਤੁਹਾਡੇ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਖਿਲਾਫ ਮਤਾ ਪਾਇਆ ਜਿਹੜਾ ਕੱਲ ਉਹ ਜਿਹੜਾ ਲਾਂਗੋਵਾਲ ਦੇ ਵਿੱਚ ਹੋਈ ਨਾ ਦੇਖੋ ਉਹ ਉਹ ਜਿਹੜੇ ਲੋਕ ਐ ਬਾਗੀ ਜਿਹੜੇ ਹੈਗੇ ਉਹਨਾਂ ਨੂੰ ਹੁਕਮ ਆਉਂਦੇ ਨਾਗਪੁਰ ਤੋਂ ਉਹਦਾ ਮਕਤਲ ਇੱਕੋ ਇੱਕ ਹੈ ਇਹਨਾਂ ਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੋ ਉਹ ਸਾਰੇ ਲੋਕ ਦਿੱਲੀ ਤੋਂ ਇਸ਼ਾਰਿਆਂ ਤੋਂ ਚੱਲਣ ਵਾਲੇ ਲੋਕ ਹੈ ਤਾਂ ਕਿ ਸਾਡੀ ਉਹਨਾਂ ਦਾ ਬੰਦ